ਮੈਂ dev karan, ਤੁਸੀਂ ਦੇਖ ਰਹੇ ਹੋ Panj Pani Tv. ਕੱਲ੍ਹ ਦੀ ਜਾਂ ਪਰਸੋਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਬਹੁਤ ਸਾਰੇ ਚੈਨਲਾਂ ਦੀ ਵੀ ਚੱਲਦੀ ਹੈ, ਵੱਡੇ ਵੱਡੇ ਚੈਨਲਾਂ ਦੀ ਚੱਲਦੀ ਹੈ ਕਿ ਇੱਕ ਸੱਪ ਨੇ ਇੱਕ ਬੰਦੇ ਨੂੰ ਵੱਢਿਆ ਤੇ ਸੱਪ ਮਰ ਗਿਆ। ਉਹ ਬੰਦਾ ਹਸਪਤਾਲ 'ਚ ਇਲਾਜ ਕਰਾਉਣ ਗਿਆ ਸੀਗਾ, ਉਹਨੇ ਖੁਦ ਵੀ ਵੀਡੀਓ ਵਾਇਰਲ ਕੀਤੀਆਂ ਤੇ ਬਹੁਤ ਵੱਡੇ ਵੱਡੇ ਚੈਨਲਾਂ ਨੇ ਵੀ ਕੀਤੀਆਂ, ਤੇ ਪਰ ਉਹਦੀ ਸੱਚਾਈ ਜਾਣਨ ਵਾਸਤੇ ਵੀ ਕੀ ਸੱਚਾਈ ਹੈ, ਆਪਾਂ ਅੱਜ ਪਹੁੰਚੇ ਬਠਿੰਡਾ ਦੇ ਸਮਾਜ ਸੇਵੀ ਗੁਰਵਿੰਦਰ ਸ਼ਰਮਾ ਕੋਲੇ ਤੇ ਉਹ ਦੱਸਣਗੇ। ਕੱਲ੍ਹ ਇਹਨਾਂ ਨੇ ਵੀ ਲਾਈਵ ਕੀਤਾ ਸੀਗਾ, ਉਹਦਾ ਵੀ ਲਿੰਕ ਤੁਹਾਨੂੰ ਪਾ ਦਾਂਗੇ ਸਾਡੇ, ਉਹ ਵੀ ਡਿਟੇਲ 'ਚ ਦੇਖ ਲਿਓ। ਪਰ ਅੱਜ ਉਹ ਗੱਲਬਾਤ ਕਰਦੇ ਹਾਂ ਕਿ ਕੀ ਉਹ ਵੀਡੀਓ 'ਚ ਸੱਚਾਈ ਹੈ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ
ਆਪਣਾ ਪਹਿਲਾਂ ਤਾਂ ਤੁਸੀਂ ਉਸ ਵੀਡੀਓ ਬਾਰੇ ਦੱਸੋ ਜਿਹੜੀ ਵਾਇਰਲ ਕੱਲ੍ਹ ਦੀ ਹੋ ਰਹੀ ਹੈ, afwah ਫੈਲ ਰਹੀ ਹੈ, ਜਾਂ ਕੀ ਸੱਚਾਈ ਕਿੰਨੀ ਕੁ ਹੈ, ਕਿ ਹੋ ਸਕਦਾ ਹੈ ਵੀ ਇਹ ਬੰਦਾ
ਜੀ। ਬਿਲਕੁਲ ਬਿਲਕੁਲ, ਮੈਂ ਉਸੇ ਨੂੰ ਖੁਲਾਸਾ ਕਰਦਾ ਕਿ ਇਸ ਦੁਨੀਆ ਦੇ ਵਿੱਚ ਨਾ ਜੇ ਤੁਸੀਂ ਸੱਚੀ ਚੀਜ਼ ਦੱਸਣੀ ਹੈ ਤਾਂ ਤੁਹਾਨੂੰ ਬਹੁਤ ਰੌਲਾ ਪਾਉਣਾ ਪਊ। ਜੇ ਤੁਸੀਂ ਝੂਠ ਤੇ ਮਨਘੜੰਤ ਗੱਲ ਬੋਲਣੀ ਹੈ, ਉਹ ਬੜੀ ਜਲਦੀ ਲੋਕ ਉਹ ਕਰ ਦਿੰਦੇ ਆ। ਭਲੇ ਦੀ ਗੱਲ ਹੈ ਜਿਹੜੀ, ਉਹ ਲੋਕਾਂ ਦੇ ਘੱਟ ਹਜਮ ਆਉਂਦੀ ਹੈ। ਹੁਣ ਉਹ ਗੱਲ ਜਦੋਂ ਆਈ ਤਾਂ ਮੈਨੂੰ, ਕਿਉਂਕਿ ਮੈਨੂੰ ਤੁਹਾਨੂੰ ਪਤਾ ਹੈ ਕਿ ਸੱਪ ਰੈਸਕਿਊ ਕਰਦੇ ਨੂੰ ਜਾਂ ਜੀਵ ਜੰਤੂਆਂ ਦੇ ਉੱਤੇ ਸੇਵਾ ਕਰਦੇ ਨੂੰ 15 ਸਾਲ ਹੋ ਚੁੱਕੇ ਆ। ਕਿੰਨੇ ਹੀ ਹਜ਼ਾਰਾਂ ਸੱਪ ਜਿਹੜਾ ਘਰਾਂ ਚੋਂ ਫੜ ਕੇ ਸੁਰੱਖਿਅਤ ਥਾਂ ਤੇ ਛੱਡ ਚੁੱਕੇ ਆ। ਮੇਰੇ ਕੋਲੇ ਲੋਕਾਂ ਨੇ ਲਿੰਕ ਭੇਜਣੇ ਸ਼ੁਰੂ ਕਰਤੇ, ਮੇਰੇ ਕੋਲੇ ਲੋਕਾਂ ਨੇ ਉਹ ਵੀਡੀਓ ਦੀਆਂ ਫੋਟੋਆਂ ਜਾਂ ਉਸ ਨਿਊਜ਼ ਦੀਆਂ ਜੋ ਵੀ ਭੇਜੀਆਂ ਕਿ ਗੁਰਵਿੰਦਰ ਜੀ ਇਹਦੇ ਬਾਰੇ ਦੱਸੋ। ਤਾਂ ਮੈਂ ਹੋਰ ਵੀ ਫੋਨ ਕੀਤਾ ਦੋਸਤਾਂ ਮਿੱਤਰਾਂ ਨੂੰ, ਤਾਂ ਸਾਰੀ ਗੱਲ ਸਾਹਮਣੇ ਆਈ। ਜਿਉਂ-ਜਿਉਂ ਮੈਨੂੰ ਵੀਡੀਓ ਮਿਲੀ ਗਈ, ਉਸ ਦੇ ਨਾਲ ਜੋ ਹੋਇਆ ਉਹਦੇ ਬਾਰੇ ਪਤਾ ਚੱਲਿਆ। ਉਹਦੇ 'ਚ ਕੀ ਹੈ ਕਿ ਉਸ ਬੰਦੇ ਨੇ ਦੱਸਿਆ ਕਿ ਮੈਂ ਖੇਤ 'ਚ ਸਪਰੇਅ ਕਰ ਰਿਹਾ ਸੀ, ਮੇਰੇ ਸੱਪ ਲੜਿਆ, ਸੱਪ ਲੜਨ ਤੋਂ ਬਾਅਦ ਸੱਪ ਮਰ ਗਿਆ, ਮੈਂ ਹਸਪਤਾਲ ਪਹੁੰਚਿਆ। ਬਿਲਕੁਲ ਸਹੀ ਗੱਲ ਆ ਉਹਦੀ। ਉਹ ਕੰਮ ਕਰਦਾ ਹੋਊਗਾ, ਉਹਦੇ ਸੱਪ ਵੀ ਲੜਿਆ, ਸੱਪ ਮਰ ਵੀ ਗਿਆ। ਹੁਣ ਉਹਦੇ ਪਿੱਛੇ ਦੀ ਕਹਾਣੀ ਕੀ ਹੈ? ਲੋਕਾਂ ਨੇ ਸਿਰਫ ਇੰਨੀ ਗੱਲ ਚੱਕ ਲਈ, ਬੰਦੇ ਦੇ ਸੱਪ ਲੜਿਆ ਤੇ ਸੱਪ ਮਰ ਗਿਆ। ਇਹ ਨਹੀਂ ਹੈਗਾ, ਮਿਸ ਕਰਤਾ ਉਹਨਾਂ ਨੇ, ਉਹਨੇ ਪੂਰੀ ਗੱਲ ਨਹੀਂ ਦੱਸੀ ਲੋਕ, ਕਿਉਂਕਿ ਲਾਈਕ ਵਿਊ ਦੇ ਚੱਕਰ 'ਚ ਉਹਨਾਂ ਨੇ ਵੀ ਮਸਾਲੇ ਵਾਲੀ ਗੱਲ ਹੀ ਵਾਇਰਲ ਕਰਤੀ।
ਮੈਨੂੰ ਲੱਗਦਾ ਥੋੜਾ ਪਾਰਟ ਮਿਸ ਕਰਤਾ,
ਹੁਣ ਦੇਵ ਵੀਰੇ ਗੱਲ ਇਹ ਹੈ ਵੀ ਬੰਦੇ 'ਚ ਜ਼ਹਿਰ ਤਾਂ ਹੈ ਨਹੀਂ, ਜੇ ਉਹਦੇ 'ਚ ਜ਼ਹਿਰ ਹੁੰਦਾ ਤਾਂ ਇਦੋਂ ਪਹਿਲਾਂ ਸਭ ਤੋਂ ਪਹਿਲਾਂ ਉਹਦੀ ਘਰ ਵਾਲੀ ਮਰ ਜਾਂਦੀ, ਠੀਕ ਹੈ, ਤੇ ਉਦੋਂ ਬਾਅਦ ਉਹਦੇ ਜਵਾਕ ਨੂੰ ਵੀ ਉਹਨੇ ਵਿਚਾਰੇ ਨੇ ਕਦੇ ਲਾਇਆ ਹੋਊ ਨੇੜੇ, ਹਨਾ, ਉਹ ਮਰ ਜਾਂਦੇ। ਬੰਦੇ ਦੇ ਅੰਦਰ ਵੈਨਮ ਨਹੀਂ ਹੁੰਦਾ, ਠੀਕ ਹੈ, ਸੱਪ ਦੇ ਅੰਦਰ ਵੈਨਮ ਹੁੰਦਾ, ਜ਼ਹਿਰ ਨਹੀਂ ਹੁੰਦਾ। ਜ਼ਹਿਰ ਹੋਣਾ, ਪੋਇਜ਼ਨ ਹੋਣਾ ਤੇ ਵੈਨਮ ਹੋਣਾ ਦੋਨਾਂ 'ਚ ਫਰਕ ਹੈ। ਪੋਇਜ਼ਨ ਇੱਕ ਅਲੱਗ ਚੀਜ਼ ਹੈ, ਵੈਨਮ ਇੱਕ ਅਲੱਗ ਚੀਜ਼ ਹੈ। ਸੱਪ ਦੇ ਅੰਦਰ ਵੈਨਮ ਹੁੰਦਾ, ਹੁਣ ਉਹ ਬੰਦੇ ਦੇ ਅੰਦਰ ਵੈਨਮ ਤਾਂ ਹੈ ਨਹੀਂ। ਉਹ ਬੰਦੇ ਨੂੰ ਸੱਪ ਲੜਿਆ, ਉਹ ਬੰਦੇ ਨੇ ਉਸੇ ਟਾਈਮ ਸੱਪ ਲੜਿਆ, ਘਬਰਾਹਟ ਦੇ ਵਿੱਚ ਇੱਕ 2 ਲੀਟਰ ਦੀ ਕੋਲਡ ਡਰਿੰਕ ਦੀ ਬੋਤਲ ਲਈ, ਉਹਦੇ ਵਿੱਚ ਉਹਨੇ ਉਹ ਸੱਪ ਪਾਇਆ ਤੇ ਡਾਟਾ ਲਾਤਾ, ਢੱਕਣ ਲਾਤਾ ਉਸ ਬੋਤਲ ਨੂੰ। ਉਹ ਸੱਪ ਸੀਗਾ chequered keelback snake, chequered keelback snake, ਉਹਨੂੰ ਵਾਟਰ ਸਨੇਕ ਕਿਹਾ ਜਾਂਦਾ।
ਜ਼ਹਿਰੀਲਾ ਹੁੰਦਾ।
ਬਿਲਕੁਲ ਵੀ ਜ਼ਹਿਰੀਲਾ ਨਹੀਂ ਹੁੰਦਾ, ਉਹਦੀ ਹਰਾ ਰੰਗ ਹੁੰਦਾ, ਉਹਦੇ ਤੇ ਚੈੱਕ ਬਣਿਆ ਹੁੰਦਾ, ਜਿਵੇਂ ਆਪਣੇ ਸ਼ਰਟ ਤੇ ਜਾਂ ਕੱਪੜੇ ਤੇ ਚੈੱਕ ਬਣਿਆ ਹੁੰਦਾ, ਚੈੱਕਦਾਰ ਹੁੰਦਾ ਉਹਦਾ ਬਾਡੀ ਦਾ ਪੈਟਰਨ।
ਤਾਂ ਉਹ ਬਿਲਕੁਲ ਜ਼ਹਿਰੀਲਾ ਨਹੀਂ, ਵਾਟਰ ਸਨੇਕ ਆ ਉਹ। ਉਹ ਖੇਤ ਦੇ ਵਿੱਚ ਪਾਣੀ ਛੱਡਿਆ ਹੋਇਆ ਸੀ ਜੀ, ਝੋਨਾ ਲਾਉਂਦਿਆਂ ਨੇ, ਉੱਥੇ ਉਹ ਉਹਦੇ ਲੜਿਆ, ਉਹਨੇ ਡਾਟਾ ਬੋਤਲ 'ਚ ਪਾਇਆ 2 ਲੀਟਰ ਦੀ 'ਚ, ਉਹਦੇ ਢੱਕਣ ਲਾਇਆ ਤੇ ਉਹ ਹਸਪਤਾਲ ਪਹੁੰਚ ਗਿਆ। ਹਸਪਤਾਲ ਪਹੁੰਚਣ ਤੇ ਖੇਤ ਤੋਂ ਨੇੜੇ ਦੇ ਕਿਤੇ ਹਸਪਤਾਲ ਗਿਆ ਹੋਊ ਤਾਂ ਉਹਦਾ ਅੱਧਾ ਘੰਟਾ ਲੱਗਿਆ। ਉਹਨੇ ਬੋਤਲ 'ਚ ਤਾਂ ਬੰਦ ਕਰ ਲਿਆ, ਪਰ ਸੱਪ ਨਾਲ ਲੈ ਗਿਆ ਬੋਤਲ 'ਚ ਬੰਦ ਕਰਕੇ।
ਨਾਲ ਲੈ ਗਿਆ
ਉਹਨੇ ਬੋਤਲ 'ਚ ਤਾਂ ਬੰਦ ਕਰ ਲਿਆ ਜਿਉਂਦਾ ਸੱਪ, ਪਰੰਤੂ ਉਹਨੇ ਬੋਤਲ ਦੇ ਵਿੱਚ ਸੁਰਾਖ ਨਹੀਂ ਕੀਤੇ ਕੋਈ, ਜਿਵੇਂ ਅਸੀਂ ਕਰਦੇ ਹਾਂ, ਮੋਰੀ ਨਹੀਂ ਕੀਤੀ।
ਜਿਵੇਂ ਤੁਸੀਂ ਕਰਦੇ ਹੁੰਦੇ ਜਿਵੇਂ
ਮੋਰੀ ਨਾ ਕਰਨ ਕਰਕੇ ਇੰਨੀ ਹੁਮਸ, ਇੰਨਾ ਟੈਂਪਰੇਚਰ, ਇੰਨੀ ਗਰਮੀ ਦੇ ਵਿੱਚ ਉਹ ਆਕਸੀਜਨ ਤੋਂ ਬਿਨਾਂ ਹੁਮਸ ਦੇ ਵਿੱਚ ਦਮ ਘੁੱਟ ਕੇ ਸੱਪ ਮਰ ਗਿਆ।
ਆਕਸੀਜਨ ਤੋਂ ਬਗੈਰ
ਸੱਪ ਉਹਦੇ ਜ਼ਹਿਰ ਨਾਲ ਨਹੀਂ ਮਰਿਆ, ਸੱਪ ਉਹਨੇ ਢੱਕਣ ਦੇ ਵਿੱਚ ਬੋਤਲ ਦੇ ਵਿੱਚ ਸਾਹ ਨਾ ਆਉਣ ਕਰਕੇ ਉਹਦੀ ਬੇਵਕੂਫੀ ਨਾਲ ਮਰ ਗਿਆ।
ਬੇਵਕੂਫੀ ਨਾ ਮਰਿਆ,
ਤੇ ਲੋਕਾਂ ਨੇ ਉਹਦੀ ਗੱਲ ਵਾਇਰਲ ਕਰਤੀ, ਉਹ ਵੀ ਬੜਾ ਖੁਸ਼ ਹੋ ਕੇ ਦੱਸ ਰਿਹਾ ਮੇਰੇ ਸੱਪ ਲੜਿਆ। ਮੈਂ ਚੈਨਲ ਨੇ ਤਾਂ ਹੁਣ ਲਾਈਕ ਵਿਊ ਕਮਾਈ ਵੀ ਤਾਂ ਆਉਣੀ ਹੈ ਨਾ।
ਚੈਨਲ ਵੀ ਦਿਖਾਈ ਜਾਂਦੇ ਜੀ। ਦੂਜੇ ਇੱਕ ਹੋਰ ਵੀ ਦੇਖਿਆ ਵੀ ਨਾਲ ਕਈਆਂ ਨੇ ਕੋਬਰਾ ਦੀ ਫੋਟੋ ਲਾ ਕੇ ਵਾਇਰਲ ਕੀਤੀ,
ਕਿੰਗ ਕੋਬਰਾ ਦੀ ਵੀ ਲਾਈ ਹੋਈ ਆ। ਹੁਣ ਕੀ ਹੈ, ਹੁਣ ਮੈਂ ਦੇਵ ਸੱਪ ਫੜਿਆ ਵਾ, ਮੇਰੇ ਕੋਲ ਆ ਸੀ ਪਿਆ ਮੇਰੇ ਕੋਲ, ਉਹ ਛੱਡ ਕੇ ਆਉਣਾ, ਸਨੀ ਗਿਆ ਵਾ ਸੱਪ ਫੜਨ, ਉਹ ਇਹਨੂੰ ਰਿਲੀਜ਼ ਕਰਕੇ ਆਊਗਾ।
ਹੋ ਸਕਦਾ ਕਿ ਵੱਢੇ ਕਿਸੇ ਨੂੰ ਤੇ ਬੰਦਾ ਜਿਉਂਦਾ ਬਚ।
ਹੁਣ ਕੀ ਹੈ ਕਿ ਜੇ ਇਹਦੀ ਫੋਟੋ ਲਾ ਦਿਆਂਗੇ ਬਿਨਾਂ ਜ਼ਹਿਰ ਵਾਲਾ ਤੇ ਕਿਸੇ ਨੇ ਧਿਆਨ ਹੀ ਨਹੀਂ ਦੇਣਾ। ਸੱਪ ਦਾ ਮਤਲਬ ਕੀ ਹੁੰਦਾ, ਜਦੋਂ ਐਂ ਕੀਤਾ ਵਾ ਸੱਪ ਨੇ, ਉਹਦੀ ਦਹਿਸ਼ਤ ਹੈ ਸੱਪ ਦੇ ਨਾਂ ਦੀ। ਜੇ ਕੋਈ ਬਿਨਾਂ ਉਹ ਜ਼ਹਿਰ ਵਾਲਾ ਸੱਪ ਦਿਖਾ ਦਿਆਂਗੇ ਨਾ, ਤੁਰਿਆ ਜਾਂਦਾ ਕਹਿੰਦਾ ਇਹ ਤਾਂ ਚੂਹੇ ਖਾਣਾ ਹੈ, ਉਹ ਤੋਂ ਡਰਦੇ ਨਹੀਂ ਲੋਕ। ਤਾਂ ਚੈਨਲ ਵਾਲਿਆਂ ਨੇ ਵੀ ਕਿੰਗ ਕੋਬਰਾ, ਕੋਬਰਾ ਤਾਂ ਲਾਉਣੀ ਸੀ, ਉਹਦਾ ਪਿਓ ਗਾਹਾਂ ਕਿੰਗ ਕੋਬਰਾ, ਉਹਦੀ ਫੋਟੋ ਲਾ ਰੱਖੀ ਹੈ। ਤਾਂ ਸੋ ਸਾਰੀਆਂ ਗੱਲਾਂ ਮਨ ਘੜੰਤ ਹੁੰਦੀਆਂ, ਲੋਕਾਂ ਨੂੰ ਜਾਗਰੂਕਤਾ ਕੀ ਕਰਨਾ, ਅੰਧ ਵਿਸ਼ਵਾਸ ਫੈਲਾਈ ਜਾਂਦੇ ਆ,
ਇਹਦਾ ਇਹ ਵੀ ਇਫੈਕਟ ਪਊਗਾ ਜੀ, ਲੋਕ ਹੋਰ ਵੀ ਇਹ ਮਤਲਬ ਕਿ ਰਿਸਕ ਲੈਣਗੇ ਇਸ ਚੀਜ਼ ਦਾ।
ਦੰਦੀ ਵੱਢਣਗੇ। ਚਲੋ ਇਹ ਤਾਂ ਹੁਣ ਅਗਲੇ ਦੀ, ਹਾਂ ਗਲਤ ਗੱਲ,
ਸਮਾਜ 'ਤੇ ਇਫੈਕਟ ਪੈਂਦਾ ਜੀ, ਗਲਤ afwah ਫੈਲਾਉਣ ਦਾ, ਇੱਕ ਗਲਤ ਪ੍ਰਭਾਵ ਪੈਣ ਦੇ ਨਾਲ, ਗਲਤ afwah ਫੈਲਾਉਣ ਦੇ ਨਾਲ ਨੁਕਸਾਨ
ਉਹਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ। ਜਾਂ ਚੈਨਲ ਨੂੰ ਵੀ ਦੇਖੋ, ਕਮਾਈ ਕਰੋ, ਚੈਨਲ ਚਲਾਓ, ਲੇਕਿਨ ਉਹਦੀ ਘੱਟੋ ਘੱਟ ਯਾਰ ਤੈਅ ਤੱਕ ਤਾਂ ਜਾਓ, ਉਹਨੂੰ ਤੁਸੀਂ ਉਹਦਾ ਕੋਈ ਪੱਧਰ ਤਾਂ ਬਣਾਓ, ਪੱਧਰ ਬਣਾ ਕੇ ਰੱਖੋ, ਉਹਦੇ ਇੱਕ ਸਟੈਂਡਰਡ ਬਣਾ ਕੇ ਰੱਖੋ ਵੀ ਯਾਰ ਅਸੀਂ ਗਲਤ ਖਬਰ ਨਹੀਂ ਫੈਲਾਉਣੀ, ਅਸੀਂ rumours ਨਹੀਂ ਫੈਲਾਉਣੇ, ਅਸੀਂ ਅੰਧ ਵਿਸ਼ਵਾਸ ਨੂੰ ਖਤਮ ਕਰਨਾ, ਅਸੀਂ ਅੰਧ ਵਿਸ਼ਵਾਸ ਨਹੀਂ ਫੈਲਾਉਣੇ।
ਤੈਅ ਤੱਕ ਨਹੀਂ ਗਈ। ਹੋ ਸਕਦਾ ਤੁਹਾਡੇ ਕੋਲ ਚੈਨਲ ਆਉਣ, ਤੁਸੀਂ ਉਹਨਾਂ ਨੂੰ ਦੱਸ ਦਿਓ ਵੀ ਕਿਵੇਂ ਹੁੰਦਾ, ਕਿਵੇਂ ਉਹ ਤੁਹਾਡੇ।
ਮੈਂ ਜਿਹੜੇ ਨੇ ਇਹੋ ਜਿਹੇ ਨੇ ਕੀਤੇ, ਮੈਂ ਉਹਦੇ ਨੂੰ ਇੰਟਰਵਿਊ ਨਹੀਂ ਦਿੰਦਾ ਵੀ ਤੂੰ ਪਹਿਲਾਂ ਉਹਨਾਂ ਦੀਆਂ ਚਲਾ ਲਾ ਜਿਹੜੇ ਅੰਧ ਵਿਸ਼ਵਾਸ ਫੈਲਾਉਂਦੇ ਆ, ਤੁਹਾਨੂੰ ਚੰਗੀਆਂ ਚੀਜ਼ਾਂ ਹਜਮ ਨਹੀਂ ਆਉਂਦੀਆਂ। ਆਹ ਚੱਕਰ।
ਤੇ ਕੀ ਅਪੀਲ ਕਰੋਗੇ ਲੋਕਾਂ ਨੂੰ, ਇਹ ਜਿਹੜੇ ਮਤਲਬ ਜੇ ਇਸ ਤਰ੍ਹਾਂ ਦੇ ਕੰਮ ਕਰਦੇ ਆ, ਥੋੜ੍ਹੇ ਜਿਹੇ ਮਤਲਬ ਕਿ ਬੇਵਕੂਫੀ ਕਰਕੇ afwah ਫੈਲਾ ਕੇ ਗਲਤ afwah,
ਦੇਖੋ, ਸਮਾਜ ਸੇਵੀ ਜਾਂ ਸਮਾਜ ਦੇ ਨਾਲ ਜੁੜੇ ਹੋਣ ਦੇ ਨਾਤੇ ਇਹੀ ਅਪੀਲ ਕਰਾਂਗੇ ਵੀ ਬਾਈ ਜੀ ਚੰਗੀ ਚੀਜ਼ ਨੂੰ ਫੈਲਾਓ, ਚੰਗੀ ਲੱਗਦੀ ਹੈ ਸਮਾਜ ਦੇ ਵਿੱਚ, ਅੱਗੇ ਕਿਸੇ ਦੇ ਕੰਮ ਆਉਣੀ ਹੈ। ਐਵੇਂ ਅਫਵਾਹਾਂ, ਦੰਦ ਕਥਾਵਾਂ, ਮਨ ਘੜੰਤ ਗੱਲਾਂ ਐਵੇਂ ਕੋਲੋਂ ਬਣਾ ਕੇ ਛੁਰਲੀਆਂ ਨਾ ਛੱਡੋ, ਚੰਗੀ ਸੇਧ ਦਿਓ ਸਮਾਜ ਨੂੰ। ਮੇਰੀ ਇਹ,
ਮਤਲਬ ਕਿ ਜੇ ਸੱਪ ਕਿਸੇ ਨੂੰ ਵੱਢਦਾ ਗਾ, ਨਾਲ ਦੀ ਨਾਲ ਬੰਦੇ ਨੂੰ ਕੀ ਕਰਨਾ ਚਾਹੀਦਾ?
ਜੇ ਸੱਪ ਕਿਸੇ ਦੇ ਕੱਟ ਲੈਂਦਾ, ਪਹਿਲੀ ਗੱਲ ਤਾਂ ਤੁਹਾਨੂੰ ਪਤਾ ਨਹੀਂ ਵੀ ਉਹ ਜ਼ਹਿਰੀਲਾ ਇੱਕ ਬਿਨਾਂ ਜ਼ਹਿਰ ਵਾਲਾ, ਤਾਂ ਸਭ ਤੋਂ ਪਹਿਲਾਂ ਘਬਰਾਉਣਾ ਨਹੀਂ, ਭੱਜਣਾ ਨਹੀਂ, ਤੇ ਆਪਦੇ ਜਿਹੜਾ ਹੈਗਾ ਬੋਡੀ ਨੂੰ ਜਿਹੜਾ ਹੈਗਾ ਰਿਲੈਕਸ ਰੱਖਣਾ ਹੈ। ਕਿਸੇ ਦੋਸਤ ਨੂੰ ਕਹਿਣਾ ਜੇ ਤੁਹਾਡੇ ਕੋਲੇ ਸਾਧਨ ਹੈਗਾ ਤਾਂ ਨੇੜੇ ਦਾ ਜਿਹੜਾ ਕੋਈ ਵੱਡਾ ਸਰਕਾਰੀ ਹਸਪਤਾਲ ਹੈ, ਜ਼ਿਲ੍ਹੇ ਦਾ ਮੁੱਖ ਸਰਕਾਰੀ ਹਸਪਤਾਲ ਹੈ, ਉਹਦੇ 'ਚ ਚਲੇ ਜਾਓ। ਪਿੰਡ ਦੇ ਜਾਂ ਮੰਡੀ ਦੇ ਹਸਪਤਾਲ 'ਚ ਇਲਾਜ ਨਹੀਂ ਹੁੰਦਾ, ਸਭ ਨੂੰ ਪਤਾ। ਤੇ ਕਿਸੇ ਜ਼ਿਲ੍ਹੇ ਦੇ ਹਸਪਤਾਲ 'ਚ ਚਲੇ ਜਾਓ, ਤੁਹਾਡੀ ਜੇਬ ਅਲਾਓ ਕਰਦੀ ਹੈ ਤਾਂ ਪ੍ਰਾਈਵੇਟ ਚੰਗਾ ਡਾਕਟਰ ਹੈਗਾ, ਉਹਦੇ ਕੋਲੇ ਚਲੇ ਜਾਓ, ਉਹ ਚੈੱਕ ਕਰੂਗਾ ਵੀ ਜ਼ਹਿਰ ਵਾਲਾ ਕਿ ਨਹੀਂ ਜ਼ਹਿਰ ਵਾਲਾ, ਫਿਰ ਤੁਹਾਡਾ ਟ੍ਰੀਟਮੈਂਟ ਹੋ ਜਾਊਗਾ। ਬੰਦਾ ਦਹਿਲ ਨਾਲ ਕੇ ਮਰ ਜਾਂਦਾ।
ਬੰਦਾ ਹੌਲ ਪੈ ਕੇ ਮਰ ਜਾਂਦਾ।
ਸੱਪ ਦਾ ਨਾਂ ਭੈੜਾ ਨਾ।
ਦੂਜਾ ਜਿਹੜਾ ਸੱਪ ਆ ਉਹਨੂੰ ਬੋਰੀਆਂ ਕੱਢ ਕੇ ਫੇਰ
ਹਾਂ, ਜੇ ਕਿਸੇ ਨੇ ਪਹਿਲੀ ਗੱਲ ਤਾਂ ਦੇਖੋ ਪੰਗਾ ਨਾ ਲਓ, ਪੰਗਾ ਨਾ ਲਓ।
ਕੋਣਾ ਬੰਦ ਪੰਗਾ ਲਓ, ਤੁਹਾਡੇ ਵਰਗੇ ਐਕਸਪਰਟ ਨੂੰ ਕਿਸੇ ਨੂੰ
ਹਾਂ, ਕਿਸੇ ਦੀ ਵੀਡੀਓ ਦੇਖ ਕੇ ਜਾਂ ਕੋਈ ਇਦਾਂ ਲਾਈਕ ਵਿਊ ਦੇ ਚੱਕਰ 'ਚ ਪੰਗਾ ਨਾ ਲਓ, ਹੀਰੋ ਨਾ ਬਣੋ, ਕਿਉਂਕਿ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ, ਇੱਕੋ ਵਾਰੀ ਮਿਲਣੀ।
ਹੀਰੋ ਨਾ ਬਣੋ ਮਤਲਬ। ਤਾਂ ਬਿਲਕੁਲ ਜੀ, ਇਹ ਸੀ ਗੁਰਵਿੰਦਰ ਸ਼ਰਮਾ। ਅਸੀਂ ਹੱਸਦੇ ਹੁੰਦੇ ਆ ਕਿ ਜਦੋਂ ਕੋਈ ਸੱਪ ਆਏ ਨਾ, ਅਸੀਂ ਨਾਮ ਲੈ ਲਈਏ ਗੁਰਵਿੰਦਰ ਸ਼ਰਮਾ, ਉਹ ਸੱਪ ਆਪੇ ਭੱਜ ਜਾਂਦਾ। ਤੇ ਇਹ ਹੁਣ ਐਕਸਪਰਟ ਆ ਗਿਆ, ਤਾਂ ਕਰਕੇ ਅਸੀਂ ਇਹਨਾਂ ਨਾਲ ਗੱਲ ਕਰਨ ਆਏ ਸੀਗੇ ਕਿ ਕੱਲ੍ਹ ਪਰਸੋਂ ਦੀਆਂ afwah ਫੈਲੀ ਜਾਂਦੀਆਂ, ਕਿ afwah ਨਾਲ ਕੋਈ ਨੁਕਸਾਨ ਹੀ ਹੁੰਦਾ ਗਾ। ਕੋਈ ਵੀ afwah ਹੋਵੇ ਤਾਂ ਇਹ ਵੀ ਇੱਕ ਖਤਰਨਾਕ afwah ਸੀਗੀ ਇੱਕ। ਉਹਨਾਂ ਨੇ afwah ਫੈਲਾਈ ਸਿਰਫ ਆਪ ਲਾਇਕ ਵਿਊ ਦੇ ਚੱਕਰ 'ਚ, ਉਹ ਬੰਦਾ ਹੀਰੋ ਬਣਿਆ, ਆਪਣੇ ਕੀ ਦਿਮਾਗ 'ਚ ਉਹਦੇ ਸੀਗਾ। ਬਾਕੀ ਚੈਨਲ ਵਾਲਿਆਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ। ਪਰ ਅਸੀਂ ਇਸ ਕਰਕੇ ਇਹ ਵੀਡੀਓ ਲਾਈਵ ਕੀਤੀ ਹੈ ਕਿ ਤੁਹਾਨੂੰ ਕਲੀਅਰ ਹੋ ਜਾਵੇ ਵੀ ਕੀ ਸੱਚਾਈ ਅਸਲ ਦੇ ਵਿੱਚ ਸੀਗੀ ਉਸ ਵੀਡੀਓ ਦੀ। ਤਾਂ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਪਹੁੰਚ ਜੇ ਕਿ ਅਸਲ ਸੱਚਾਈ ਕੀ ਹੈ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ dev karan, ਕੈਮਰੇ ਦੇ ਪਿੱਛੇ ਸੁਨੀਲ ਬਰਾ। ਜੈ ਹਿੰਦ, ਜੈ ਭਾਰਤ।